ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ।
ਸਵਾਰੀਆਂ ਦੀ ਜਿਹੜੀ ਪਰੇਸ਼ਾਨੀ ਦੀ ਗੱਲ, ਉਹ ਸਰਕਾਰ ਹੈ ਜਿਹੜੀ ਸਾਨੂੰ ਜਾਣਬੁੱਝ ਕੇ ਜਿਹੜੀ ਹੜਤਾਲ ਤੇ ਭੇਜ ਰਹੀ ਹੈ, ਕਿਉਂਕਿ ਅਸੀਂ ਤਾਂ ਚਾਹੁੰਦੇ ਹਾਂ ਕਿ ਅਸੀਂ ਕੰਮ ਕਰੀਏ। ਸਰਕਾਰ ਇੱਕ ਪੱਤਰ ਜਾਰੀ ਕਰਨਾ ਕਿੱਡਾ ਵੱਡਾ ਕੰਮ ਹੈ, ਛੋਟਾ ਜਿਹਾ ਕੰਮ ਹੈ ਵਿਭਾਗਕ ਪੱਤਰ ਜਾਰੀ ਕਰਨਾ ਕਿ ਹਾਂ, ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਕੈਂਸਲ, ਜਿਹੜਾ ਟੈਂਡਰ ਹੈ ਕਿਲੋਮੀਟਰ ਦਾ ਉਹ ਰੱਦ ਕਰ ਦਿੱਤਾ।
ਯੂਨਿਟੀ ਜਿੰਦਾਬਾਦ।
ਮੀਟਰ ਸਕੀਮ ਬੱਸ ਆ ਜੋ ਇੱਕ ਕਾਰਪੋਰੇਟ ਘਰਾਣਿਆਂ ਨੂੰ ਸਿੱਧਾ ਤੇ ਸਿੱਧਾ ਫਾਇਦਾ ਦੇਣ ਵਾਲੀ ਆ। ਜੇਕਰ ਕਿਲੋਮੀਟਰ ਸਕੀਮ ਬੱਸ ਪਾਉਂਦੇ ਆ ਤਾਂ ਪੰਜ ਸਾਲ ਦੇ ਵਿੱਚ ਮਹਿਕਮੇ ਤੋਂ ਪੈਂਤੀ ਤੋਂ ਚਾਲੀ ਲੱਖ ਰੁਪਈਆ ਵੀ ਲੈ ਜਾਊਗੀ, ਪੰਜਾਂ ਸਾਲਾਂ ਬਾਅਦ ਉਹ ਮਾਲਕ ਬੱਸ ਵੀ ਲੈ ਜਾਊਗਾ।
ਮੈਂ ਨਵਾਂ Nawanshahr depot Punbus P R T C contract worker union ਦਾ ਡਿਪੂ ਪ੍ਰਧਾਨ ਨਿੰਦਰ ਪੰਡੋਰੀ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਧਰਨਾ ਚੱਲ ਰਿਹਾ, ਇਹ ਪਿਛਲੇ ਇੱਕ ਸਾਲ ਤੋਂ ਸਾਡੇ ਨਾਲ ਜਿਹੜੀ ਸਰਕਾਰ ਹੈ ਲਗਾਤਾਰ ਮੀਟਿੰਗਾਂ ਦੇ ਵਿੱਚ ਹੈ। ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਸਾਡੀ ਜਲੰਧਰ ਵਿਖੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਜਿੱਥੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਤੁਹਾਡੇ ਵਾਸਤੇ ਅਸੀਂ ਟਰਾਂਸਪੋਰਟ ਵਾਸਤੇ, ਟਰਾਂਸਪੋਰਟ ਦੇ ਮੁਲਾਜ਼ਮਾਂ ਵਾਸਤੇ ਅਸੀਂ ਵੱਖਰੀ ਪਾਲਿਸੀ ਜਿਹੜੀ ਕਿ ਬਣਾਵਾਂਗੇ। ਪਰ ਲੇਕਿਨ ਅੱਜ ਇੱਕ ਸਾਲ ਤੇ ਦੋ ਮਹੀਨੇ ਉੱਪਰ ਵੀ ਹੋ ਗਏ ਆ, ਲੇਕਿਨ ਉਹਨਾਂ ਨੇ ਕੋਈ ਵੀ ਜਿਹੜੀ ਪਾਲਿਸੀ ਉਹ ਲੋਕਾਂ ਲਈ ਨਹੀਂ ਤਿਆਰ ਕੀਤੀ। ਅਤੇ ਉਹਦੇ ਨਾਲ ਨਾਲ ਜਿੱਥੇ ਸਰਕਾਰ ਵਾਰ-ਵਾਰ ਮੀਟਿੰਗਾਂ ਕਰਕੇ ਭੱਜ ਰਹੀ ਹੈ, ਉੱਥੋਂ ਨਾਲ ਨਾਲ ਸਰਕਾਰ ਕਿਲੋਮੀਟਰ ਬੱਸਾਂ ਵੀ ਜਿਹੜੀਆਂ ਟੈਂਡਰ ਜਿਹੜਾ ਲੈ ਕੇ ਆਈ ਹੈ, ਉਹਦੇ ਵਿੱਚ ਕਿਲੋਮੀਟਰ ਬੱਸਾਂ, ਵੋਲਵੋ ਬੱਸਾਂ, ਉਹਦੇ ਵਿੱਚ ਪਹਿਲਾਂ ਸਾਡੀਆਂ ਉੱਨੀ ਬੱਸਾਂ ਚ ਦਿੱਲੀ ਏਅਰਪੋਰਟ ਲਈ ਚੱਲਦੀਆਂ, ਜਿਹਦੇ ਵਿੱਚੋਂ ਸਿਰਫ ਤੇ ਸਿਰਫ ਚਾਰ ਬੱਸਾਂ ਜਿਹੜੀਆਂ ਪ੍ਰੋਫਿਟ 'ਚ ਹੈ, ਔਰ ਉਹਨਾਂ ਉੱਨੀ ਉਹਨਾਂ ਉੱਨੀਆਂ ਬੱਸਾਂ ਨੂੰ ਰਿਲੀਵ ਕਰਕੇ ਨਾਲੇ ਕਿਲੋਮੀਟਰ ਬੱਸਾਂ ਪਾਣੀ ਚਾ ਪਾਉਣਾ ਚਾਹੁੰਦੀ ਹੈ, ਜਿਹੜੇ ਜਿਹੜੀਆਂ ਪਹਿਲਾਂ ਹੀ ਘਾਟੇ ਦੇ ਵਿੱਚ ਹਨ। ਉਹਨਾਂ ਬੱਸਾਂ ਦੀ ਜਗ੍ਹਾ ਹੋਰ ਬੱਸਾਂ ਪਾ ਕੇ ਸਰਕਾਰ ਜਿਹੜਾ ਡਿਪਾਰਟਮੈਂਟ ਨੂੰ ਹੋਰ ਘਾਟੇ ਦੇ ਵੱਲ ਲੈ ਕੇ ਜਾ ਰਹੀ ਹੈ। ਇਹ ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਨਾਲ ਮਿਲ ਕੇ ਸਰਕਾਰ ਅਤੇ ਜਿਹੜੇ ਵਿਭਾਗ ਦੇ ਅਧਿਕਾਰੀ ਆ, ਉਹ ਕਿਤੇ ਨਾ ਕਿਤੇ ਮਿਲ ਕੇ ਜਿਹੜਾ ਲੋਕਾਂ ਦੇ ਪੈਸੇ ਨੂੰ ਜਿਹੜਾ ਚੂਨਾ ਲਗਾਉਣਾ ਚਾਹੁੰਦੇ ਹਨ। ਅਤੇ ਨਾਲ ਦੀ ਨਾਲ ਟਰਾਂਸਪੋਰਟ ਮਾਫੀਆ ਚੱਲ ਰਿਹਾ ਜਿਹੜਾ ਬੇਲਗਾਮ ਹੈ, ਉਹ ਵੀ ਅਸੀਂ ਵਾਰ-ਵਾਰ ਲਿਖਤੀ ਦੇ ਚੁੱਕੇ ਹਾਂ ਕਿ ਇਹਨਾਂ ਨੂੰ ਜਿਹੜਾ ਬੰਦ ਕੀਤਾ ਜਾਵੇ, ਉਹ ਵੀ ਨਹੀਂ ਕਰ ਰਹੇ। ਅਤੇ ਉਹ ਤੋਂ ਬਾਅਦ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲੀ ਮੰਗ ਹੈ, ਉਹ ਵੀ ਨਾਲ ਨਾਲ ਕਿਤੇ ਨਾ ਕਿਤੇ ਸਰਕਾਰ ਉਹਨਾਂ ਦੀ ਵੀ ਜਿਹੜੀ ਮੰਗ ਨੂੰ ਅਣਗੌਲਿਆਂ ਕਰ ਰਹੀ ਹੈ। ਵਾਰ-ਵਾਰ ਮੀਟਿੰਗਾਂ ਦੇ ਕੇ ਮੰਤਰੀ, ਕਦੇ ਮੁੱਖ ਮੰਤਰੀ ਸਾਹਿਬ ਭੱਜ ਰਹੇ ਨੇ। ਹੁਣ ਜਿਹੜੀ ਕੱਲ੍ਹ ਮੀਟਿੰਗ ਹੋਈ ਸਾਡੀ, ਕੱਲ੍ਹ ਸ਼ਾਮੀ ਸਾਢੇ ਤਿੰਨ ਤੋਂ ਦੋ ਘੰਟੇ ਚੱਲੀ ਲਗਾਤਾਰ ਪੰਜ ਛੇ ਵਜੇ ਤੱਕ, ਉਹਦੇ ਵਿੱਚ ਇਹਨਾਂ ਨੇ ਇੱਕ ਲੈਟਰ ਜਾਰੀ ਕਰਨ ਦੀ ਗੱਲ ਕੀਤੀ ਸੀਗੀ ਕਿ ਅਸੀਂ ਕਿਲੋਮੀਟਰ ਬੱਸਾਂ ਦਾ ਜਿਹੜਾ ਟੈਂਡਰ ਰੱਦ ਕਰਕੇ ਜਿਹੜਾ ਲੈਟਰ ਜਾਰੀ ਕਰਾਂਗੇ। ਲੇਕਿਨ ਉਹ ਵੀ ਟੈਂਡਰ ਅਸੀਂ ਫਿਰ ਉੱਥੇ ਸਹਿਮਤੀ ਬਣੀ ਸੀ ਕਿ ਜੇ ਪੱਤਰ ਜਾਰੀ ਕਰਦੇ ਹਨ ਤੇ ਅਸੀਂ ਹੜਤਾਲ ਖੋਲ੍ਹ ਦਿੰਦੇ ਹਾਂ, ਲੇਕਿਨ ਉਹ ਜਿਹੜਾ ਟੈਂਡਰ ਹੈ, ਟੈਂਡਰ ਦਾ ਕੈਂਸਲ ਦਾ ਜਿਹੜਾ ਪੱਤਰ ਉਹ ਹਾਲੇ ਤੱਕ ਜਾਰੀ ਨਹੀਂ ਕੀਤਾ, ਜਿਸ ਕਾਰਨ ਜਿਹੜੀ ਹੜਤਾਲ ਹੈ ਸਾਡੀ ਉਹ ਚੱਲ ਰਹੀ ਹੈ ਜੀ।
ਨਵਾਂ ਸ਼ਹਿਰ ਡਿਪੂ ਦੇ ਕਿੰਨੇ ਕੁ ਮੁਲਾਜ਼ਮ ਜਿਹੜੇ ਪੱਕੇ ਹੋਣ ਵਾਲੇ ਨੇ?
ਨਵੇਂ ਸ਼ਹਿਰ ਡਿਪੂ ਦੇ ਵਿੱਚ ਤਕਰੀਬਨ ਡੇਢ ਸੌ ਦੇ ਕਰੀਬ ਜਿਹੜੇ ਮੁਲਾਜ਼ਮ ਹੈ ਜਿਹੜੇ ਕੱਚੇ ਨੇ, ਉਹਦੇ ਵਿੱਚ ਤੀਹ ਬੰਦੇ ਜਿਹੜੇ ਕੰਟਰੈਕਟ 'ਤੇ ਆ, ਇੱਕ ਸੌ ਵੀਹ ਬੰਦੇ ਆ ਜਿਹੜੇ ਉਹ ਆਊਟਸੋਰਸ 'ਤੇ ਜਿਹੜੇ ਕੰਮ ਕਰ ਰਹੇ ਨੇ।
ਸਵਾਰੀਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਸਵਾਰੀਆਂ ਨੂੰ ਪਰੇਸ਼ਾਨੀ ਉਹ ਆਉਂਦੀ, ਉਹਨਾਂ ਨੂੰ ਤੁਸੀਂ ਕੀ ਕੀ ਤੁਸੀਂ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੁੰਦੇ ਜੀ?
ਸਵਾਰੀਆਂ ਦੀ ਜਿਹੜੀ ਪਰੇਸ਼ਾਨੀ ਦੀ ਗੱਲ, ਉਹ ਸਰਕਾਰ ਹੈ ਜਿਹੜੀ ਸਾਨੂੰ ਜਾਣ ਬੁੱਝ ਕੇ ਜਿਹੜੀ ਹੜਤਾਲ ਤੇ ਭੇਜ ਰਹੀ ਹੈ, ਕਿਉਂਕਿ ਅਸੀਂ ਤਾਂ ਚਾਹੁੰਦੇ ਹਾਂ ਕਿ ਅਸੀਂ ਕੰਮ ਕਰੀਏ। ਸਰਕਾਰ ਇੱਕ ਪੱਤਰ ਜਾਰੀ ਕਰਨਾ ਕਿੱਡਾ ਵੱਡਾ ਕੰਮ ਹੈ, ਛੋਟਾ ਜਿਹਾ ਕੰਮ ਹੈ ਵਿਭਾਗਕ ਪੱਤਰ ਜਾਰੀ ਕਰਨਾ ਕਿ ਹਾਂ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਕੈਂਸਲ, ਜਿਹੜਾ ਟੈਂਡਰ ਹੈ ਕਿਲੋਮੀਟਰ ਦਾ ਉਹ ਰੱਦ ਕਰ ਦਿੱਤਾ ਗਿਆ, ਬਾਕੀ ਹੋਰ ਸਾਡੇ ਬਹਾਲ ਹੋਣ ਵਾਲੇ ਮੁਲਾਜ਼ਮਾਂ ਦੇ ਸੀਗਾ, ਲੇਕਿਨ ਸਰਕਾਰ ਨੇ ਉਹ ਹਾਲੇ ਤੱਕ ਪੱਤਰ ਜਿਹੜਾ ਜਾਰੀ ਨਹੀਂ ਕੀਤਾ। ਇਹਦੇ ਵਿੱਚ ਸੌ ਪਰਸੈਂਟ ਜਿਹੜੀ ਜ਼ਿੰਮੇਵਾਰੀ ਹੈ ਉਹ ਸਰਕਾਰ ਦੀ ਹੈ ਅਤੇ ਵਿਭਾਗ ਦੇ ਉੱਚ ਅਧਿਕਾਰੀਆਂ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਲੋਕਾਂ ਨੂੰ ਖੱਜਲ ਖੁਆਰ ਕਰਨ ਦੀ, ਉਹ ਬਿਲਕੁਲ ਤੇ ਬਿਲਕੁਲ ਇਹਨਾਂ ਦੀ ਬਣਦੀ ਹੈ ਜੀ।
ਅੱਗੇ ਦੀ ਕੀ ਰਣਨੀਤੀ ਬਣਾਈ ਤੁਸੀਂ?
ਅੱਗੇ ਦੀ ਰਣਨੀਤੀ ਇਹ ਹੈ, ਜੇ ਪੱਤਰ ਜਾਰੀ ਹੁੰਦਾ ਅੱਜ ਤਾਂ ਠੀਕ ਹੈ, ਨਹੀਂ ਤੇ ਫਿਰ ਅਸੀਂ ਕੱਲ੍ਹ ਜਿਹੜਾ ਚੰਡੀਗੜ੍ਹ ਵਿਖੇ ਸੀ ਐਮ ਦੀ ਕੋਠੀ ਦਾ ਜਿਹੜਾ ਘਿਰਾਓ ਕਰਾਂਗੇ ਜੀ।
ਅੱਜ ਜੋ ਇਹ ਹੜਤਾਲ ਆ ਚੌਦਾਂ ਤਰੀਕ ਤੋਂ ਚੱਲ ਰਹੀ ਆ ਤੇ ਅੱਜ ਸੋਲਾਂ ਤਰੀਕ ਹੋ ਗਈ ਤੇ ਕੱਲ੍ਹ ਪੰਦਰਾਂ ਅਗਸਤ ਜੋ ਆਜ਼ਾਦੀ ਦਿਵਸ ਲੰਘ ਕੇ ਗਿਆ ਸੀ, ਉਹਨੂੰ ਵੀ ਗੁਲਾਮੀ ਦਿਵਸ ਵਜੋਂ ਮਨਾਇਆ ਤੇ ਉਹਨੂੰ ਮੁੱਖ ਰੱਖਦੇ ਹੋਏ ਕੱਲ੍ਹ ਮੁੱਖ ਮੰਤਰੀ ਸਾਹਿਬ, ਪ੍ਰਸ਼ਾਸਨ ਨੇ ਫਰੀਦਕੋਟ ਨੇ ਅਤੇ ਹੋਰ ਪ੍ਰਸ਼ਾਸਨਾਂ ਨੇ ਕਿ ਸਾਡੀ ਮੀਟਿੰਗ ਕਰਾਈ ਪ੍ਰਮੁੱਖ ਸਕੱਤਰ ਨਾਲ। ਪਰ ਕੱਲ੍ਹ ਮੀਟਿੰਗ ਦੇ ਵਿੱਚ ਕੁਛ ਮੰਗਾਂ 'ਤੇ ਸਹਿਮਤੀ ਬਣੀ, ਜਿਸ ਤਰ੍ਹਾਂ ਕਿਲੋਮੀਟਰ ਬੱਸ ਦਾ ਟੈਂਡਰਾਂ ਦੀ ਸਹਿਮਤੀ, ਉਹਦੇ ਲਈ ਕਮੇਟੀ ਤੇ ਪਰ ਇੱਕ ਸਹਿਮਤੀ ਬਣੀ ਕਿ ਪੱਤਰ ਜਾਰੀ ਕਰਾਂਗੇ। ਜੋ ਵਿਭਾਗ ਸੰਬੰਧੀ ਸਾਡੀਆਂ ਮੰਗਾਂ ਨੇ, ਮੁਸ਼ਕਲਾਂ ਨੇ, ਜਿਸ ਤਰ੍ਹਾਂ ਸਾਡੇ ਪਿਛਲੇ ਸਮੇਂ ਦੇ ਦੌਰਾਨ ਠੇਕੇਦਾਰ ਕਰੋੜਾਂ ਰੁਪਇਆਂ ਦੀ ਲੁੱਟ ਕਰਕੇ ਭੱਜ ਗਿਆ, ਉਹਦੇ ਵਿੱਚ ਕੱਲ੍ਹ ਪ੍ਰਮੁੱਖ ਸਕੱਤਰ ਸਾਹਿਬ ਨੇ ਆਦੇਸ਼ ਕੀਤੇ ਵਿਭਾਗ ਨੂੰ ਕਿ ਉਹਦੀ ਸਿਕਿਉਰਿਟੀ ਜ਼ਬਤ ਕਰਕੇ ਮੁਲਾਜ਼ਮਾਂ ਨੂੰ ਦਿੱਤੀ ਜਾਵੇ, ਜਿਹੜੀ ਸਿਕਿਉਰਟੀਆਂ ਮੁਲਾਜ਼ਮਾਂ ਦੀਆਂ ਲੈ ਗਿਆ ਈ ਪੀ ਐਫ ਸਾਰਾ ਹੀ, ਉਹਦੇ ਲਈ ਵਿਭਾਗ ਪੱਤਰ ਜਾਰੀ ਕਰੇ ਅਤੇ ਜੋ ਸਰਵਿਸ ਰੂਲ ਲਾਗੂ ਹੋਣੇ ਆ ਅਤੇ ਕੰਡੀਸ਼ਨਾਂ ਸੋਧ ਸਾਡੇ ਜੋ ਸਾਥੀ ਛੋਟੀਆਂ ਕੰਡੀਸ਼ਨਾਂ ਲਾ ਕੇ ਕੱਢੇ ਉਹਨਾਂ ਨੂੰ ਬਹਾਲ ਕਰਨ ਦਾ ਪੱਤਰ ਉਹ ਜਾਰੀ ਕਰੇ। ਤਾਂ ਸਾਡੇ ਸੈਂਟਰ ਕਮੇਟੀ ਦੇ ਪ੍ਰਧਾਨ ਜੀ ਵੱਲੋਂ ਇਹ ਸਹਿਮਤੀ ਸੀ ਕਿ ਜੇਕਰ ਪੱਤਰ ਜਾਰੀ ਹੁੰਦਾ ਤਾਂ ਤੁਰੰਤ ਅਸੀਂ ਪੋਸਟਪੋਨ ਕਰਾਂਗੇ ਹੜਤਾਲ। ਪਰ ਅੱਜ ਹੈੱਡ ਆਫਿਸ ਸਾਡੇ ਉੱਚ ਅਧਿਕਾਰੀ ਜੋ ਆਪਣੇ ਆਰਡਰ ਰਵੱਈਏ ਦੇ ਨਾਲ ਅੱਜ ਹੁਣ ਦੇਖ ਲਓ ਤਕਰੀਬਨ ਮੇਰਾ ਖਿਆਲ ਗਿਆਰਾਂ ਵੱਜ ਚੱਲੇ ਹੋਣੇ ਆ ਤੇ ਹਲੇ ਤੱਕ ਵੀ ਪੱਤਰ ਨਹੀਂ ਜਾਰੀ ਕੀਤਾ ਗਿਆ ਹੜਤਾਲ। ਅਸੀਂ ਲੋਕਾਂ ਤੋਂ ਵੀ ਇਹ ਮਾਫੀ ਮੰਗਣਾ ਚਾਹੁੰਦੇ ਹਾਂ ਕਿ ਅਸੀਂ ਹੜਤਾਲ ਕਰਨੀ ਨਹੀਂ ਚਾਹੁੰਦਾ ਜੀ। ਸਾਡੀ ਕੋਈ ਵੀ ਹੜਤਾਲ ਕਰਨਾ ਸਾਡੇ ਮਨ ਦੇ ਵਿੱਚ ਨਹੀਂ ਕਿ ਅਸੀਂ ਲੋਕਾਂ ਨੂੰ ਖੱਜਲ ਖਰਾਬ ਕਰੀਏ, ਕਿਉਂਕਿ ਲੋਕਾਂ ਦੇ ਇਹ ਲੋਕਾਂ ਦੀ ਸਹੂਲਤ ਆ, ਲੋਕਾਂ ਦੀ ਇਹ ਮਹਿਕਮਾ ਆ, ਕਿਉਂਕਿ ਜਨਤਾ ਦਾ ਆ। ਪਰ ਇਹ ਸਰਕਾਰਾਂ, ਇਹ ਸਾਡੇ ਉੱਚ ਅਧਿਕਾਰੀ ਇਹ ਸਾਡੇ ਤੋਂ ਹੜਤਾਲ ਕਰਾਉਣਾ ਚਾਹੁੰਦੇ ਆ, ਕਿਉਂਕਿ ਸਾਨੂੰ ਇਹ ਹੜਤਾਲਾਂ 'ਤੇ ਬਿਠਾਉਂਦੇ ਆ। ਅੱਜ ਵੀ ਦੇਖੋ ਪ੍ਰਮੁੱਖ ਸਕੱਤਰ ਸਾਹਿਬ ਦੇ ਆਦੇਸ਼ਾਂ ਦੇ ਬਾਵਜੂਦ ਵੀ ਪੱਤਰ ਨਾ ਜਾਰੀ ਕਰਕੇ ਸਿੱਧਾ ਤੇ ਸਿੱਧਾ ਇਹ ਪਤਾ ਲੱਗਦਾ ਕਿ ਇਹ ਹੜਤਾਲ 'ਤੇ ਬੈਠਣ ਲਈ ਮਜਬੂਰ ਕਰ ਰਿਹਾ। ਸੋ ਅਸੀਂ ਜਨਤਾ ਦੇ ਅੱਗੇ ਵੀ ਅਪੀਲ ਕਰਦੇ ਹਾਂ, ਤੁਸੀਂ ਵੀ ਇਹ ਸਰਕਾਰਾਂ ਨੂੰ ਚੈਲੰਜ ਕਰੋ ਕਿ ਜਿਹੜੀ ਜਨਤਾ ਦੀ ਇਹ ਅਦਾਰੇ ਨੇ ਇਹਨੂੰ ਚੱਲਣ ਦੇ ਇਹਨੂੰ ਚੱਲਣ ਦਿਓ ਅਤੇ ਇਹਨਾਂ ਦੀਆਂ ਮੰਗਾਂ ਜਲਦ ਪੂਰੀਆਂ ਕਰੋ। ਤਾਂ ਅਸੀਂ ਸੌਰੀ ਵੀ ਜਿਹੜੇ ਲੋਕ ਖੱਜਲ ਖਰਾਬ ਹੋ ਰਹੇ ਆ, ਉਹ ਅੱਜ ਦੀਆਂ ਸਰਕਾਰਾਂ ਅਤੇ ਹੁਕਮਰਾਨਾਂ ਅਤੇ ਉੱਚ ਅਧਿਕਾਰੀਆਂ ਦੇ ਕਾਰਨ ਹੋ ਰਹੇ ਆ। ਸੋ ਸਾਡੀਆਂ ਜੇਕਰ ਮੰਗਾਂ ਅੱਜ ਵੀ ਪੂਰੀਆਂ ਨਹੀਂ ਕਰਦੇ, ਲੈਟਰ ਨਹੀਂ ਜਾਰੀ ਹੁੰਦੀ, ਤਾਂ ਕੱਲ੍ਹ ਅਸੀਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦੇ ਅੱਗੇ ਪੱਕੇ ਤੌਰ ਤੇ ਬੈਠਾਂਗੇ, ਧਰਨਾ ਦੇਵਾਂਗੇ ਅਤੇ ਉੱਥੇ ਹੀ ਬੈਠ ਕੇ ਉਹਨਾਂ ਦਾ।
ਇੱਕ ਬਾਈ ਦੱਸੋ, ਜਿਹੜੀ ਕਿਲੋਮੀਟਰ ਬੱਸ ਸਕੀਮ ਆ, ਉਹ ਮਤਲਬ ਕੀ ਚੀਜ਼ ਆ, ਆਸਾਨ ਸ਼ਬਦਾਂ ਦੇ ਵਿੱਚ ਸਮਝਾ ਦਿਓ।
ਕਿਲੋਮੀਟਰ ਸਕੀਮ ਬੱਸ ਆ ਜੋ ਇੱਕ ਕਾਰਪੋਰੇਟ ਘਰਾਣਿਆਂ ਨੂੰ ਸਿੱਧਾ ਤੇ ਸਿੱਧਾ ਫਾਇਦਾ ਦੇਣ ਵਾਲੀ ਆ।
ਅੱਛਾ ਜੀ।
ਜੇਕਰ ਕਿਲੋਮੀਟਰ ਸਕੀਮ ਬੱਸ ਪਾਉਂਦੇ ਆ ਤਾਂ ਪੰਜ ਸਾਲ ਦੇ ਵਿੱਚ ਮਹਿਕਮੇ ਤੋਂ ਪੈਂਤੀ ਤੋਂ ਚਾਲੀ ਲੱਖ ਰੁਪਈਆ ਵੀ ਲੈ ਜਾਊਗੀ, ਪੰਜਾਂ ਸਾਲਾਂ ਬਾਅਦ ਉਹ ਮਾਲਕ ਬੱਸ ਵੀ ਲੈ ਜਾਊਗਾ। ਜੇ ਮਹਿਕਮਾ ਆਪਣੀ ਬੱਸ ਪਾਉਂਦਾ ਤਾਂ ਉਹਨੂੰ ਪੰਦਰਾਂ ਸਾਲ ਚੱਲੂਗੀ ਆਪਣੇ, ਜੇਕਰ ਸਰਕਾਰ ਦੀ ਬੱਸ ਪੰਦਰਾਂ ਸਾਲ ਉਹ ਬੱਸ ਸਰਕਾਰ ਨੂੰ ਕਮਾ ਕੇ ਦਊਗੀ। ਸੋ ਅੱਜ ਜੋ ਕਿਲੋਮੀਟਰ ਸਕੀਮ ਦੀਆਂ ਬੱਸਾਂ ਚੱਲ ਰਹੀਆਂ ਬਿਲਕੁਲ ਘਾਟੇ ਤੇ ਆ ਅੱਜ ਵੀ, ਤੇ ਅਸੀਂ ਉਹ ਸਾਡੇ ਦੇ ਵੀ ਚੁੱਕੇ ਹਾਂ ਸਬੂਤ ਸਰਕਾਰ ਨੂੰ। ਸੋ ਇਸ ਨੂੰ ਇਸ ਇਸ ਦਾ ਯੂਨੀਅਨ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਕੱਲ੍ਹ ਵੀ ਇਸ ਸੰਬੰਧੀ ਗੱਲ ਹੋਈ ਸੀ, ਪਰ ਅਜੇ ਤੱਕ ਲੈਟਰ ਨਹੀਂ ਜਾਰੀ ਹੋਇਆ।
ਯੂਨੀਅਨ ਵੱਲੋਂ ਵਿਰੋਧ ਵੀ ਕੀਤਾ ਗਿਆ ਇਹਦਾ।
ਸਰਕਾਰ ਕਿਤੇ ਨਾ ਕਿਤੇ ਕੋਝੀਆਂ ਚਾਲਾਂ ਚੱਲ ਰਹੀ ਕਿ ਇਸ ਨੂੰ ਪਾਉਣ ਦੀ ਤਿਆਰੀ 'ਚ ਆ। ਮੈਂ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜਿਹੜੀ ਸਾਡੀ ਖਬਰ ਲੋਕਾਂ ਤੱਕ ਪਹੁੰਚਾਉਂਦੇ ਆ, ਸਰਕਾਰ ਤੱਕ ਪਹੁੰਚਾਉਂਦੇ ਆ। ਅਸੀਂ ਬਹੁਤ ਹੀ ਮੀਡੀਆ ਦੇ ਧੰਨਵਾਦੀ ਹਾਂ ਕਿ ਇਸ ਤਰ੍ਹਾਂ ਹੀ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਰਹਿਣ ਤੇ ਜਿਹੜੇ ਪਹੁੰਚਾਉਂਦੇ ਵੀ ਆ, ਧੰਨਵਾਦ ਜੀ।